ਬਾਹਰ ਲੈ ਜਾਓ, ਬਾਹਰ ਲੈ ਜਾਓ, ਬੰਦ ਕਰਕੇ ਇਹ ਸਾਰੀਆਂ ਬੋਲਣਾ ਬਾਹਰ ਲੈ ਜਾਓ। ਅਸੀਂ ਨਹੀਂ ਬਣਾਉਣੀ ਕੀ ਪੱਕੀ। ਦੱਸ ਅਸੀਂ ਮੰਗ ਕਰ ਰਹੇ ਵੀ ਸਾਡੀਆਂ ਨਹਿਰਾਂ ਵੱਡੀਆਂ ਕਰੋ। ਜਿਹੜੀਆਂ ਉੱਨੀ ਸੌ ਬਿਆਸੀ 'ਚ ਨਹਿਰ ਇਹ ਪੱਕੀ ਹੋਈ ਸੀਗੀ, ਉਸ ਸਮੇਂ ਇਹ ਨਹਿਰ ਤੇਤੀ ਫੁੱਟ ਸੀਗੀ, ਉਦੋਂ ਬਾਅਦ ਚੌਦਾਂ ਫੁੱਟ ਕਰਤੀ ਆ ਘਟਾ ਕੇ। ਤਾਂ ਹੁਣ ਇਹ ਨਹਿਰ ਚੌਦਾਂ ਫੁੱਟ ਤੋਂ ਘਟਾ ਕੇ ਅੱਠ ਫੁੱਟ ਕਰ ਰਹੇ ਆ। ਇੱਥੇ ਫਰਮਾ ਦਿਖਾਇਆ ਵਾ, ਉਹ ਫਰਮੇ ਦੇ ਵਿੱਚ ਅੱਗੇ ਨਾਲੋਂ ਇਹ ਨਹਿਰ ਛੇ ਫੁੱਟ ਛੋਟੀ ਕਰਤੀ, ਅੱਠ ਫੁੱਟ ਦਾ ਖਾਲਾ ਬਣ ਗਿਆ। ਅੱਠ ਫੁੱਟ ਦੇ ਖਾਲੇ ਦੇ ਹਿਸਾਬ ਨਾਲ ਪਾਣੀ ਵਗੂਗਾ, ਉਹ ਜਾ ਕੇ ਅੱਗੇ ਅੱਠਾਂ ਪਿੰਡਾਂ ਨੂੰ ਪਾਣੀ ਦਊਗਾ। ਅੱਠ ਫੁੱਟ ਦੇ ਵਿੱਚ ਇੱਕ ਪਿੰਡ ਨੂੰ ਫੁੱਟ ਪਾਣੀ ਵੀ ਆਉਂਦਾ ਤਾਂ ਘੱਲ ਕਲਾਂ ਦਾ ਛੇ ਹਜ਼ਾਰ ਏਕੜ ਰਕਬਾ ਵਾ, ਤਾਂ ਕਿੱਥੋਂ ਘੱਲ ਕਲਾਂ ਪੂਰਾ ਪਾਣੀ ਪੂਰਾ ਕਰ ਦੂਗਾ?
ਪਾਣੀ ਦੇਣ ਦੀ ਬਜਾਏ ਸਾਤੋਂ ਤਾਂ ਪਾਣੀ ਖੋਹੀ ਜਾਂਦੇ ਆ ਇਹ।
ਟਿਊਬਵੈੱਲ ਕਿੰਨੇ ਫੁੱਟ ਤੇ ਹੁੰਦੇ ਆਪਣੇ?
ਟਿਊਬਵੈੱਲ ਸਾਡੇ ਦਾ ਜੀ ਇੱਕ ਸੌ ਤੇ ਤੀਹ ਫੁੱਟ ਤੇ ਚਾਲੀ ਫੁੱਟ ਤੇ ਲੈਵਲ ਆ ਪਾਣੀ ਦਾ, ਤੇ ਦੋ ਸੌ ਤੋਂ ਉੱਪਰ ਮੋਟਰਾਂ ਪਾਈਆਂ ਜਾਂਦੀਆਂ। ਇੰਨੇ ਜ਼ਿਆਦਾ ਹਾਲਾਤ ਮਾੜੇ ਹੋਏ ਪਏ ਆ ਇੱਥੇ। ਨਹਿਰੀ ਪਾਣੀ ਦੇਣ ਦੀ ਵੱਧ ਦੇਣ ਦੀ ਬਜਾਏ ਸਾਨੂੰ ਤਾਂ ਉਦੋਂ ਮਾਰਿਆ ਜਾ ਰਿਹਾ।
ਮੈਂ ਉਹਨੂੰ ਇਹ ਗੱਲ ਕਹੀ ਸੀ ਵੀ ਜਦੋਂ ਪੱਚੀ ਕਿਊਸਕ ਪਾਣੀ ਛੱਡਦੇ ਹੋ ਤਾਂ ਅਸੀਂ ਤਰ ਕੇ ਨਹਿਰ ਲੰਘਦੇ ਸੀ, ਡੁੱਬਦੇ ਸੀ। ਹੁਣ ਤੁਸੀਂ ਚਾਲੀ ਕਿਊਸਕ ਛੱਡਦੇ, ਸਾਡਾ ਲੱਕ ਭੱਜਦਾ ਵੀ ਕਿਊਸਕਾਂ ਹੀ ਫਰਕ ਆ ਜਾਂ ਅਸੀਂ ਲੰਮੇ ਹੋ ਗਏ ਆ। ਉਹਨੇ ਕੋਈ ਜਵਾਬ ਨਹੀਂ ਦਿੱਤਾ ਸੀ ਇਸ ਗੱਲ ਦਾ।
ਸਰਕਾਰ ਜਿਹੜੇ ਕਹਿੰਦੇ ਬਾਪੂ ਕਿ ਟੇਲਾਂ ਤੱਕ ਪਾਣੀ ਪਹੁੰਚਾਇਆ ਸਿਰਫ ਅਸੀਂ, ਉਹ ਕਿੱਥੇ ਪਹੁੰਚਿਆ?
ਕਿਤੇ ਨਹੀਂ ਪਹੁੰਚਿਆ, ਗੱਲਾਂ 'ਚ ਪਹੁੰਚਿਆ, ਕਾਗਜ਼ਾਂ 'ਚ ਪਹੁੰਚਿਆ ਬਸ।